ਪਾਸਟਰ ਬਜਿੰਦਰ ਦੇ MohaliCourt ਦੇ ਵਿੱਚ ਪੇਸ਼ੀ ਹੋਵੇਗੀ। ਮਹਿਲਾ ਦੇ ਨਾਲ ਸਰੀਰਕ ਸ਼ੋਸ਼ਣ ਮਾਮਲੇ ਦੇ ਵਿੱਚ ਪਾਸਟਰ ਦੀ ਪੇਸ਼ੀ ਹੈ। ਪੀੜਤ ਮਹਿਲਾ ਵੀ ਅਦਾਲਤ 'ਚ ਪਹੁੰਚ ਚੁੱਕੀ ਹੈ। ਪੀੜਤ ਦਾ ਕਹਿਣਾ ਹੈ ਕਿ ਮੈਨੂੰ ਉਮੀਦ ਹੈ ਕਿ ਇਨਸਾਫ ਜ਼ਰੂਰ ਮਿਲੇਗਾ। ਪਾਸਟਰ ਦੀ ਪੇਸ਼ੀ ਤੋਂ ਪਹਿਲਾਂ ਸੁਰੱਖਿਆ ਦੇ ਸਖਤ ਪ੍ਰਬੰਧ ਵੇਖਣ ਨੂੰ ਮਿਲ ਰਹੇ ਨੇ। ਪਾਸਟਰ ਦੇ ਹੱਕ 'ਚ ਵੱਡੀ ਗਿਣਤੀ ਦੇ ਵਿੱਚ ਹਮਾਇਤੀ ਵੀ ਇਕੱਠੇ ਹੋ ਸਕਦੇ ਨੇ। ਇਹਨਾਂ ਹਾਲਾਤਾਂ ਨਾਲ ਨਜਿੱਠਣ ਦੇ ਲਈ police ਮੁਲਾਜ਼ਮਾਂ ਦੀ ਵੱਡੀ ਗਿਣਤੀ 'ਚ ਤੈਨਾਤੀ ਕੀਤੀ ਗਈ ਹੈ। ਸੋ ਮਹਿਲਾ ਦੇ ਨਾਲ ਸਰੀਰਕ ਸ਼ੋਸ਼ਣ ਮਾਮਲੇ ਦੇ ਵਿੱਚ ਅੱਜ ਪਾਸਟਰ ਬਜਿੰਦਰ ਦੀ ਅਦਾਲਤ ਦੇ ਵਿੱਚ ਪੇਸ਼ੀ ਹੋਵੇਗੀ। ਪੀੜਤਾ ਦਾ ਕਹਿਣਾ ਕਿ ਮੈਨੂੰ ਉਮੀਦ ਹੈ ਕਿ ਇਨਸਾਫ ਮਿਲੇਗਾ। ਹਾਲਾਂਕਿ ਪਾਸਟਰ ਦੇ ਹਮਾਇਤੀ ਵੀ ਇੱਥੇ ਵੱਡੀ ਗਿਣਤੀ 'ਚ ਇਕੱਠੇ ਹੋ ਸਕਦੇ ਨੇ। ਇਸ ਖਦਸ਼ੇ ਨੂੰ ਵੇਖਦਿਆਂ ਵੱਡੀ ਗਿਣਤੀ ਦੇ ਵਿੱਚ police ਬਲ ਵੀ ਤੈਨਾਤ ਕੀਤਾ ਗਿਆ। ਥੋੜੀ ਦੇਰ ਦੇ ਵਿੱਚ MohaliCourt 'ਚ ਪਹੁੰਚਣਗੇ ਪਾਸਟਰ ਬਜਿੰਦਰ।
मुझे मानयोग अदालत पे पूरा भरोसा है। अभी मैं कुछ नहीं कहना चाहती हूँ।
मैडम, आप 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 अपने बयान से कोई पलटे तो नहीं आप?
नहीं, मैं किसी बयान से नहीं पलटी हूँ। सात साल हो गए मुझे ये केस लड़ते हुए और मेरे ऊपर बहुत प्रेशर था, कॉम्प्रोमाइज करने के लिए बहुत प्रेशर था। मेरे ऊपर बहुत सारे क्रॉस पर्चे भी हो रखे हैं और मेरे हस्बैंड के ऊपर भी बहुत पर्चे हो रखे हैं।
Today fixed for what?
The pastor is expected today?
हाँ, definitely he will come.
तो सर आर्गुमेंट हो चुकी है सर इसमें?
हाँ, arguments are over now.
ठीक।
Uh, sir, your full name and designation.
अच्छा सुनो।
सर लास्ट टाइम एक सर मेरा एक क्वेश्चन है, लास्ट टाइम आप लोगों ने ऐसी कोई दलील पेश की थी कि अ, थोड़ी सी नरमी रखी जाए, ऐसा कुछ कहा था आपने?
No, no, nothing. Our arguments are over. Today case is for defense and arguments.
Sir quantum punishment पे भी आर्गुमेंट्स हो चुके हैं मतलब?
No, no, अभी तो it is yet to decide.
ਤੇ ਪਾਸਟਰ ਬਜਿੰਦਰ ਦੀ ਅੱਜ ਪੇਸ਼ੀ ਹੋਣੀ ਹੈ। ਪੀੜਤਾ ਦਾ ਕਹਿਣਾ ਹੈ ਕਿ ਮੈਨੂੰ ਉਮੀਦ ਹੈ ਕਿ ਇਨਸਾਫ ਜ਼ਰੂਰ ਮਿਲੇਗੀ। ਸੱਤ ਸਾਲ ਹੋ ਗਏ ਮੈਨੂੰ ਇਹ ਕੇਸ ਲੜਦੇ। ਜਿਨਸੀ ਸ਼ੋਸ਼ਣ ਮਾਮਲੇ 'ਚ ਪਾਸਟਰ ਬਜਿੰਦਰ ਦੀ ਅੱਜ ਅਦਾਲਤ 'ਚ ਪੇਸ਼ੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਮਨਜੋਤ ਜੁੜ ਚੁੱਕੇ ਨੇ ਇਸੇ ਖਬਰ ਤੇ ਅਪਡੇਟ ਲਈ। ਫਿਲਹਾਲ ਸਿੱਧਾ ਰੁਖ ਕਰਾਂਗੇ। ਮਨਜੋਤ, ਪਾਸਟਰ ਬਜਿੰਦਰ ਦੀ ਪੇਸ਼ੀ ਨੂੰ ਲੈ ਕੇ ਮੋਹਾਲੀ ਅਦਾਲਤ ਦੇ ਵਿੱਚ ਕੀ ਕੁਝ ਪ੍ਰਬੰਧ ਤੁਸੀਂ ਵੇਖ ਪਾ ਰਹੇ ਹੋ?
ਤਾਂ ਬਿਲਕੁਲ ਅਮਿਤ, ਇਸ ਪਾਸੇ ਦੇਖਿਆ ਜਾਵੇ ਤਾਂ ਇਸ ਦੋ ਐਂਗਲ ਦੇ ਤੌਰ ਦੇ ਉੱਪਰ ਦੇਖਿਆ ਜਾ ਰਿਹਾ, ਕਿਉਂਕਿ ਅੱਜ ਫੈਸਲਾ ਇੱਕ ਪਾਸੇ ਸੁਣਾਉਣਾ ਪਾਸਟਰ ਬਜਿੰਦਰ ਸਿੰਘ ਨੂੰ ਔਰ ਦੂਸਰੀ ਤਰਫ ਤੋਂ ਜਿਹੜੀ ਨਵੀਂ ਐਫ ਆਈ ਆਰ ਦਰਜ ਹੋਈ ਹੈ ਉਸ ਨੂੰ ਲੈ ਕੇ ਜਿਹੜੇ ਪਾਸਟਰ ਬਜਿੰਦਰ ਸਿੰਘ ਦੇ ਵਿਰੋਧੀ ਧਿਰ ਹੈ, ਯਾਨੀ ਕਿ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਹੋਇਆ, ਪਿੱਛੇ ਸੀਸੀਟੀਵੀ ਵਾਇਰਲ ਹੁੰਦੀ ਹੈ, ਇੱਕ ਇੱਕ ਉਹ ਪੱਖ ਆ ਰਿਹਾ ਔਰ ਦੂਸਰੇ ਪਾਸੇ ਤੋਂ ਇਹ ਵੀ ਇਨਫੋਰਮੇਸ਼ਨ ਹੈ ਕਿ ਜਿਹੜੇ ਪਾਸਟਰ ਬਜਿੰਦਰ ਸਿੰਘ ਦੇ ਹੱਕ ਦੇ ਵਿੱਚ ਨੇ ਇੱਕ ਧਿਰ ਉਹ ਇਕੱਤਰ ਹੋ ਰਹੀ ਹੈ। ਔਰ ਇਹ ਦੋਨੋਂ ਧਿਰਾਂ ਦੇ ਵਿੱਚ ਕਿਤੇ ਫੈਸਲੇ ਦੌਰਾਨ ਜਾਂ ਫੈਸਲੇ ਤੋਂ ਬਾਅਦ ਦੇ ਵਿੱਚੋਂ police ਗ੍ਰਿਫਤਾਰ ਨਾ ਕਰ ਸਕੇ, ਅਜਿਹੀਆਂ ਚੇਤਾਵਨੀਆਂ ਕੱਲ੍ਹ ਵੀ ਦਿੱਤੀਆਂ ਗਈਆਂ ਸੀ ਔਰ ਉਸ ਤੋਂ ਬਾਅਦ ਪਰਸੋਂ ਵੀ ਐਸਐਸਪੀ ਦਫ਼ਤਰ ਮੋਹਾਲੀ ਘੇਰਿਆ ਗਿਆ ਸੀ। ਤਾਂ ਅੱਜ ਵੀ ਉਸੇ ਤਰੀਕੇ ਦੇ ਨਾਲ ਇਹ ਪੂਰੇ ਪ੍ਰਬੰਧ ਜਿਹੜੇ ਨੇ ਕੀਤੇ ਜਾ ਰਹੇ ਨੇ, ਕਿਉਂਕਿ ਐਸਐਸਪੀ ਦਫ਼ਤਰ ਦੇ ਬਾਹਰ ਵੀ ਜ਼ਿਕਰ ਕਰ ਲਈਏ ਤਾਂ police ਜਿਹੜੀ ਆ ਵੱਡੀ ਨਫਰੀ ਦੇ ਵਿੱਚ ਤੈਨਾਤ ਕੀਤੀ ਗਈ ਹੈ ਔਰ ਦੂਸਰੇ ਪਾਸੇ ਤੋਂ ਜਿਹੜੀ ਪਾਸਟਰ ਬਜਿੰਦਰ ਸਿੰਘ ਜਿਹੜੀ ਪੇਸ਼ੀ ਹੈ ਉਸ ਨੂੰ ਲੈ ਕੇ ਵੀ ਕੀ ਕੁਝ ਜਿਹੜੇ ਪ੍ਰਬੰਧ ਨੇ ਉਹ ਦੇਖਿਆ ਜਾ ਸਕਦਾ ਹੈ। ਹਾਲਾਂਕਿ ਇਹ ਸਭ ਦੇ ਵਿੱਚ ਜਿੱਥੇ ਹੁਣ police ਵੀ ਇੱਕ ਪਾਸੇ ਤੈਨਾਤ ਹੈ, ਦੂਸਰੇ ਪਾਸੇ ਤੋਂ ਹੁਣ ਇਹ ਦੋਹਾਂ ਦੇ ਸਮਰਥਕ ਜਿਹੜੇ ਨੇ ਕੁਝ ਸਮੇਂ ਤੱਕ ਉਹ ਵੀ ਪਹੁੰਚਣਗੇ। ਪਰ ਹਾਲਾਂਕਿ ਇਹ ਸਭ ਦੇ ਵਿੱਚ ਹੁਣ ਜੇਕਰ ਫੈਸਲਾ ਕੁਝ ਆਉਂਦਾ ਹੈ ਤਾਂ ਫੈਸਲੇ ਤੋਂ ਅਗਲੀ ਰਣਨੀਤੀ ਜਿਹੜੀ ਹੈ ਉਹ ਕੀ ਘੜੀ ਜਾਂਦੀ ਹੈ ਇਹ ਹਾਲਾਂਕਿ ਦੇਖਣਾ ਹੋਵੇਗਾ।
ਜੀ।
ਤਾਂ ਵੀ ਦੂਸਰੀ ਤਰਫ ਤੋਂ ਇਹ ਵੀ ਜ਼ਿਕਰ ਕਰ ਲਈਏ ਤਾਂ ਜਿੱਥੇ ਹੁਣ ਐਸਐਸਪੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਭ ਦੇ ਵਿੱਚ ਰਸਤਾ ਜਿਹੜਾ, ਕਿਉਂਕਿ ਇਹ ਵੀ ਜ਼ਿਕਰ ਕਰ ਲਈਏ ਤਾਂ ਰਸਤਾ ਜਿਹੜਾ police ਨੇ ਬੰਦ ਕੀਤਾ ਹੋਇਆ ਔਰ ਬੰਦ ਕਰਨ ਤੋਂ ਬਾਅਦ ਜਿਹੜੀਆਂ ਗੱਡੀਆਂ ਨੇ ਅੰਦਰ ਜਾਣ ਲੱਗਿਆ ਤਾਂ ਉਹਨਾਂ ਨੂੰ ਪਹਿਲਾਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਹੜੀ ਗੱਡੀ ਕਿੱਧਰ ਜਾਣੀ ਹੈ, ਕਿਉਂਕਿ ਕੱਲ ਪਰਸੋਂ ਰੋਜ਼ ਤੋਂ ਹੀ ਜਿਹੜਾ ਪਹਿਲਾਂ ਪਰਸੋਂ ਰੋਜ਼ ਘਿਰਾਓ ਕੀਤਾ ਗਿਆ ਐਸਐਸਪੀ ਦਫ਼ਤਰ ਦਾ, ਤਾਂ ਉਸ ਸਮੇਂ ਵੀ ਗੱਲ ਇਹੀ ਜ਼ਿਕਰ ਹੋਇਆ ਸੀ ਕਿ ਐਸਐਸਪੀ ਨੂੰ ਮਿਲਣ ਦੇ ਲਈ ਜਿਹੜੇ ਪਾਸਟਰ ਦੇ ਹੱਕੀ ਨੇ ਉਹ ਉਹਨਾਂ ਨੂੰ ਮਿਲਣ ਦੇ ਲਈ ਆ ਰਹੇ ਨੇ, ਪਰ ਦੂਸਰੀ ਤਰਫ ਬਾਅਦ ਦੇ ਵਿੱਚ ਆ ਕੇ ਉੱਥੇ ਜਿਹੜਾ ਘਿਰਾਓ ਕਰ ਲੈਣਾ ਐਸਐਸਪੀ ਦਫ਼ਤਰ ਦਾ ਔਰ ਬਾਅਦ ਦੇ ਵਿੱਚ ਚੇਤਾਵਨੀਆਂ ਦੇਣੀਆਂ ਕਿ ਜੇਕਰ ਅਜਿਹਾ ਫੈਸਲਾ ਕੋਈ ਖਿਲਾਫ ਆਉਂਦਾ ਤਾਂ ਫਿਰ ਤੋਂ ਘਿਰਾਓ ਦੁਬਾਰਾ ਤੋਂ ਕੀਤਾ ਜਾਵੇਗਾ ਔਰ Pastor Bajinder Singh ਦੇ ਹੱਕ ਦੇ ਵਿੱਚ।
ਜੀ।
ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਕਿਤੇ ਨਾ ਕਿਤੇ ਕੀ ਦੇਖਣ ਨੂੰ ਮਿਲਦਾ, ਕਿਹੜੀ ਪੋਜੀਸ਼ਨ ਬਣਦੀ ਹੈ।
ਬਿਲਕੁਲ ਹੈ, ਨਜ਼ਰ ਬਣਾਏ ਰੱਖੋ ਮਨਜੋਤ, ਔਰ ਵੇਖਣਾ ਬੜਾ ਖਾਸ ਰਹੇਗਾ ਕਿ ਪਾਸਟਰ ਬਜਿੰਦਰ ਦੀਆਂ ਜਿਹੜੀਆਂ ਚੁਣੌਤੀਆਂ ਲਗਾਤਾਰ ਬਰਕਰਾਰ ਹੈ, ਕਿ ਕੁਝ ਰਾਹਤ ਮਿਲੇਗੀ ਜਾਂ ਫਿਰ ਕੋਈ ਵੱਡੀ ਸਜ਼ਾ ਦਾ ਐਲਾਨ ਹੁੰਦਾ ਹੈ। ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਐਸੇ ਵਿਚਾਲੇ ਦੱਸ ਦਈਏ ਕਿ ਪੀੜਤ ਮਹਿਲਾ ਵੀ ਅਦਾਲਤ ਦੇ ਵਿੱਚ ਪਹੁੰਚ ਚੁੱਕੀ ਹੈ। ਪੀੜਤਾ ਦਾ ਕਹਿਣਾ ਕਿ ਸੱਤ ਸਾਲ ਹੋ ਚੁੱਕੇ ਨੇ ਮੈਨੂੰ ਇਹ ਲੜਾਈ ਲੜਦਿਆਂ, ਅੱਜ ਉਮੀਦ ਮੈਨੂੰ ਇਹੀ ਹੈ ਕਿ ਇਨਸਾਫ ਜ਼ਰੂਰ ਮਿਲੇਗਾ। ਜੀ ਹਾਂ, ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਪਾਸਟਰ ਬਜਿੰਦਰ ਦੀ ਅੱਜ ਮੋਹਾਲੀ ਅਦਾਲਤ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਪਾਸਟਰ ਬਜਿੰਦਰ MohaliCourt ਪਹੁੰਚੇਗਾ। ਦੱਸਿਆ ਜਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ police ਬਲ ਵੀ ਤੈਨਾਤ ਕੀਤਾ ਗਿਆ ਹੈ। ਲਾਈਵ ਜੁੜ ਰਹੇ ਨੇ ਸਾਡੇ ਸਹਿਯੋਗੀ ਮਨਜੋਤ, ਲਗਾਤਾਰ ਇਸ ਖਬਰ ਦੇ ਉੱਪਰ ਨਜ਼ਰ ਬਰਕਰਾਰ ਹੈ। ਮਨਜੋਤ, ਜਿੱਦਾਂ ਕਿ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਵੱਖ-ਵੱਖ ਪਹਿਲੂ ਨੇ ਇਸ ਕੇਸ ਦੇ, ਪਾਸਟਰ ਬਜਿੰਦਰ ਦੀਆਂ ਚੁਣੌਤੀਆਂ ਦੇ ਵਿੱਚ ਲਗਾਤਾਰ ਇਜ਼ਾਫਾ ਵੀ ਵੇਖਣ ਨੂੰ ਮਿਲ ਰਿਹਾ ਤੇ ਹਮਾਇਤੀ ਲਗਾਤਾਰ ਉਹਨਾਂ ਦੇ ਹੱਕ ਦੇ ਵਿੱਚ ਵੀ ਡਟਦੇ ਨਜ਼ਰ ਆ ਰਹੇ ਨੇ। ਅਜਿਹੇ ਵਿੱਚ ਕਿਆਸ ਰਹੀਆਂ ਕੀ ਲੱਗ ਰਹੀਆਂ ਨੇ?
ਆ ਬਿਲਕੁਲ ਅਮਿਤ, ਤਾਂ ਇੱਕ ਪਾਸੇ ਇਹ ਤਸਵੀਰ ਜਿਹੜੀ ਮੇਰੇ ਪਿੱਛੇ ਦੇਖੋ, ਇਹ ਐਸਐਸਪੀ ਦਫ਼ਤਰ ਦੀ ਤਸਵੀਰ ਹੈ। ਇੱਥੇ ਪਹਿਲਾਂ ਤੋਂ ਹੀ police ਬਲ ਤਾਇਨਾਤ ਕੀਤਾ ਗਿਆ ਔਰ ਉਸ ਦੇ ਪਿੱਛੇ ਇੱਕ ਬੈਰੀਕੇਡ ਜਿਹੜਾ ਹੈ ਉਹ ਕੀਤਾ ਹੋਇਆ ਹੈ, ਕਿਉਂਕਿ ਇਹ ਸਭ ਚੀਜ਼ਾਂ ਜੇਕਰ ਜ਼ਿਕਰ ਕਰੀਏ ਤਾਂ ਬੈਰੀਕੇਡ ਲਗਾ ਕੇ ਪਹਿਲਾਂ ਇਹ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਹੜਾ ਵਿਅਕਤੀ ਕਿੱਧਰ ਜਾਣਾ, ਕਿਉਂਕਿ ਇੱਕ ਪਾਸੇ ਡੀਸੀ ਦਫ਼ਤਰ ਦਾ ਗੇਟ ਵੀ ਬੰਦ ਹੈ, ਦੂਸਰੀ ਤਰਫ ਐਸਐਸਪੀ ਦਫ਼ਤਰ ਦਾ ਗੇਟ ਵੀ ਬੰਦ ਹੈ ਔਰ ਐਸਐਸਪੀ ਦਫ਼ਤਰ ਦੇ ਬਾਹਰ ਜਿਹੜੇ ਕੇਵਲ ਕਰਮਚਾਰੀ ਨੇ ਜਾਂ ਫਿਰ ਜਿਹੜੇ ਕੰਮ ਕਰਨ ਆਉਣ ਵਾਲੇ ਕੁਝ ਵਿਅਕਤੀ ਨੇ ਉਹੀ ਇਸ ਜਗ੍ਹਾ ਦੇ ਅੰਦਰ ਦਾਖਲ ਹੋ ਸਕਦੇ ਨੇ। ਕਿਉਂਕਿ ਪਿਛਲੇ ਦਿਨੀ ਜਦੋਂ ਇਹ ਵੀ ਮੈਂ ਜ਼ਿਕਰ ਪਹਿਲਾਂ ਅਮਿਤ ਕਰ ਚੁੱਕਾ ਹਾਂ ਕਿ ਜਦੋਂ ਐਸਐਸਪੀ ਦਫ਼ਤਰ ਦੇ ਵਿੱਚ ਮੁਲਾਕਾਤ ਕਰਨ ਦੇ ਲਈ Pastor Bajinder Singh ਦੇ ਹੱਕੀ ਆਉਂਦੇ ਨੇ ਔਰ ਉਸ ਤੋਂ ਬਾਅਦ ਪਹਿਲਾਂ ਮੀਟਿੰਗ ਦਾ ਗੱਲ ਕਹਿ ਕੇ ਬਾਅਦ ਦੇ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਓ ਕਰ ਲਿਆ ਜਾਂਦਾ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਾਸਟਰ ਦੇ ਹੱਕੀ ਨੇ ਉਹ ਇੱਥੇ ਪਹੁੰਚ ਕੇ ਧਰਨਾ ਮੁਜ਼ਾਹਰਾ ਕਰਦੇ ਨੇ ਔਰ ਚੇਤਾਵਨੀ ਦਿੰਦੇ ਨੇ ਕਿ ਜੇਕਰ ਕੋਈ ਫੈਸਲਾ ਗਲਤ ਆਉਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੜਕਾਂ ਤੱਕ ਉਤਰਾਂਗੇ ਔਰ ਵੱਡਾ ਸੰਘਰਸ਼ ਜਿਹੜਾ ਔਰ ਵਿੱਢਾਂਗੇ।
ਜੀ
ਦੂਸਰੀ ਤਰਫ ਤੋਂ ਜਿਹੜੀ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ, ਵੀਡੀਓ ਦੇ ਵਿੱਚ ਪਾਸਟਰ ਵੱਲੋਂ ਦੋ ਇੱਕ ਇੱਕ ਔਰਤ ਦੀ ਜਿਹੜੀ ਮਾਰਕਟਾਈ ਕੀਤੀ ਜਾਂਦੀ ਹੈ ਔਰ ਇੱਕ ਨੌਜਵਾਨ ਦੀ ਕੀਤੀ ਜਾਂਦੀ ਹੈ। ਹਾਲਾਂਕਿ ਬਾਅਦ ਦੇ ਵਿੱਚ ਇਹ ਜ਼ਿਕਰ ਹੁੰਦਾ ਹੈ ਕਿ ਇਹ ਜਿਹੜੀ ਵੀਡੀਓ ਹੈ ਏਆਈ ਤੋਂ ਜਨਰੇਟ ਹੈ, ਪਰ ਉਸ ਤੋਂ ਬਾਅਦ ਤਿੰਨ ਵੀਡੀਓ ਹੋਰ ਨਵੀਆਂ ਸਾਹਮਣੇ ਆਉਂਦੀਆਂ ਨੇ ਔਰ ਕੱਲ ਇੱਕ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਇਹ ਵੀ ਚੇਤਾਵਨੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਇਹ ਸਪਸ਼ਟ ਦਿੱਤਾ ਜਾਂਦਾ ਹੈ ਕਿ ਜੇਕਰ ਪਾਸਟਰ ਦੇ ਹੱਕੀ ਇੱਥੇ ਐਸਐਸਪੀ ਦਫ਼ਤਰ ਪਹੁੰਚਣਗੇ ਔਰ ਰੋਸ ਮੁਜ਼ਾਹਰਾ ਕਰਨਗੇ, ਤਾਂ ਦੂਸਰੀ ਧਿਰ ਵੀ ਜਿਹੜੀ ਹੈ ਉਹ ਵੱਖ-ਵੱਖ ਜਥੇਬੰਦੀਆਂ ਨਾਲ ਲੈ ਕੇ ਇੱਥੇ ਪਹੁੰਚੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਵੀ ਇਲਜ਼ਾਮ ਕੱਲ ਚੇਤਾਵਨੀ ਦੇ ਕੇ ਲੱਗੇ ਕਿ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਹੈ ਉਹ ਖੁਦ Pastor Bajinder Singh ਦੇ ਹੱਕ ਦੇ ਵਿੱਚ ਭੁਗਤ ਰਹੀ ਹੈ ਔਰ ਉਸ ਦਾ ਸਾਥ ਦੇ ਰਹੀ ਹੈ। ਹਾਲਾਂਕਿ ਕਿਹੜੀ ਪਹਿਲਾਂ ਦੋ ਐਫ ਆਈ ਆਰ ਦਰਜ ਹੁੰਦੀਆਂ ਨੇ, ਉਸ ਤੋਂ ਪਹਿਲਾਂ ਕਪੂਰਥਲਾ, ਜ਼ੀਰਕਪੁਰ ਔਰ ਹੁਣ ਮਾਜਰੀ ਥਾਣੇ ਦੇ ਵਿੱਚ ਜਿਹੜੀ ਐਫ ਆਈ ਆਰ ਦਰਜ ਹੁੰਦੀ ਹੈ, ਤਾਂ ਖਾਸ ਤੌਰ ਦੇ ਉੱਪਰ ਕਾਰਵਾਈਆਂ ਜਿਹੜੀਆਂ ਸੀਗੀਆਂ ਉਹ ਕਿਸ ਕਦਰ ਚੱਲ ਰਹੀਆਂ ਨੇ, ਕਿਉਂਕਿ ਅਜੇ ਤੱਕ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ ਹਿਰਾਸਤ 'ਚ ਪਾਸਟਰ ਬਜਿੰਦਰ ਸਿੰਘ ਨੂੰ ਕਿਉਂ ਨਹੀਂ ਲਿਆ ਗਿਆ?
ਠੀਕ ਹੈ, ਹੂੰ ਬਿਲਕੁਲ ਬਿਲਕੁਲ ਸਵਾਲ ਇੱਥੇ ਬਰਕੱਡੇ ਨੇ ਕਿ ਵਾਕਈ 'ਚ ਹੀ police ਵੀ ਅੰਡਰ ਪ੍ਰੈਸ਼ਰ ਹੈ, ਕਿ ਵਾਕਈ 'ਚ ਹੀ ਪਾਸਟਰ ਬਜਿੰਦਰ ਨੂੰ ਕੋਈ ਵੱਡਾ ਵੱਡੀ ਸਜ਼ਾ ਦਿੱਤੀ ਜਾਵੇਗੀ ਜਾਂ ਫਿਰ ਇਸ ਵਾਰ ਫਿਰ ਤੋਂ ਇਨਸਾਫ ਦੇ ਲਈ ਹੋਰ ਉਡੀਕ ਕਰਨੀ ਪਏਗੀ। ਮਨਜੋਤ, ਖਬਰ ਦੇ ਉੱਪਰ ਨਜ਼ਰ ਤੁਸੀਂ ਬਰਕਰਾਰ ਰੱਖੋ, ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬੇਹੱਦ ਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ।